ਤਾਂ ਮੈਨੂੰ ਆਪਣਾ ਮੂੰਹ 'ਚ ਸ਼ਰਮ ਵੀ ਕਰਨੇ ਪੜੂਗਾ ਥੋੜਾ, ਅੱਖ 'ਚ ਮੈਂ ਵੀ ਆਪਣਾ ਸ਼ਰਮ ਕਰਾਂ ਕਿ ਮੈਂ ਅਗਲੇ ਕੇ ਘਰ ਕਿੰਨੇ ਦਿਨ ਖਾਵਾਂ ਬੈਠ ਕੇ। ਹਾਂ। ਮੈਂ ਆਪਣਾ ਹੱਥ ਪੈਰ ਤਾਂ ਚਲਾ ਸਕਤੀ ਥੋੜੀ ਬਹੁਤ, ਮੈਂ ਮਰ ਤੇ ਨਹੀਂ ਗਈ ਹੈਗਾ, ਹਜੇ ਜਿੰਦੀ ਹੈਗੀ।
ਬਿਲਕੁਲ ਜੀ, ਬਿਲਕੁਲ।
ਮੈਂ ਤੇ ਸਭ ਨੂੰ ਇਹ ਕਹੂੰਗਾ, ਚਾਹੇ ਜਿੱਥੇ ਮਰਜ਼ੀ ਜਾਓ, ਕਮਾਈ ਤਾਂ ਕਰਨੇ ਪੜੂਗਾ।
ਕਮਾਈ ਤੇ ਕਰਨੀ ਪਏਗੀ।
ਕਿਉਂ ਸੌਦਾ ਹਰ ਜਗ੍ਹਾ ਮਹਿੰਗੀ ਹੈਗਾ, ਇਹ ਕੋਈ ਥੋੜੀ ਹੈਗਾ ਕਿ ਪੰਜਾਬੀ ਟੱਚ ਮਹਿੰਗਾ ਹੈਗਾ। ਦੇਖੋ, ਮੈਂ ਤਾਂ ਸਾਰਿਆਂ ਨੂੰ ਇਹ ਕਹੂੰਗਾ ਕਿ ਜੇ ਆਪਣਾ ਆਪਣਾ ਸੋਚ ਵਧੀਆ ਬਣਾਓ। ਮੈਂ ਸਹੀ ਗੱਲ ਸਮਝਾ ਰਹੇ, ਕਿਸੇ ਨੂੰ ਗਲਤ ਗੱਲ ਨਹੀਂ ਸਮਝਾ ਰਹੇ, ਠੀਕ ਹੈ? ਜੇ ਨਹੀਂ ਸਮਝੋਗੇ ਤਾਂ ਆਪਾਂ ਕੀ ਕਹਿ ਸਕਦੇ ਕਿਸੇ ਨੂੰ?
ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ, ਠੀਕ ਹੋ ਜੀ?
ਬਸ ਠੀਕ ਹੈ ਵੀਰ ਜੀ, ਥੋੜੀ ਬਹੁਤ ਹੈਗਾ ਠੀਕ।
ਕਿਵੇਂ ਨੇ ਹੁਣ ਤੁਹਾਡੀਆਂ ਸੱਟਾਂ?
ਬਸ ਇੱਦਾਂ ਹੈਗਾ ਹਜੇ ਤੋਂ।
ਅੱਛਾ, ਨਾਲੇ ਭੈਣ ਨੇ ਕਿਹਾ ਸੀ ਵੀ ਤੁਸੀਂ ਕੰਮ ਨਾ ਕਰਿਓ, ਤੁਸੀਂ ਫਿਰ ਵੀ ਕੰਮ ਲੱਗੇ ਜੇ, ਚੰਗੀ ਤਰ੍ਹਾਂ ਠੀਕ ਤਾਂ ਹੋ ਲੈਂਦੇ।
ਪਰ ਵੀਰ ਜੀ, ਜੇ ਕੰਮ ਨਾ ਕਰਾਂ ਤਾਂ ਫਿਰ ਖਾਵਾਂ ਕਿੱਥੋਂ ਰੋਟੀ? ਹੁਣ ਅਗਲੀ ਮੈਨੂੰ ਪਤਾ ਹੈਗਾ, ਭੈਣ ਨੂੰ ਤਾਂ ਕਹਿੰਦੇ ਹੈਗਾ ਨਾ ਕੰਮ ਕਰਿਆ ਕਰ। ਉਹਨੇ ਵੀ ਤੇ ਬੇਚਾਰੀ ਅੱਜ 15-20 ਦਿਨ ਸੇ ਮੇਰੇ ਇੰਨਾ ਹੈਲਪ ਕਰ ਰਹੀ, ਰੋਟੀ ਪਾਣੀ ਚਾਹ ਕਿੰਨਾ ਵੀ ਦਵਾਈ 'ਚ ਉਹਨੇ ਖਰਚ ਕਰ ਦਿੱਤਾ ਹੈਗਾ ਪੈਸੇ। ਹੁਣ ਮਹਿੰਗਾਈ ਹੈਗਾ, ਮੈਂ ਵੀ ਸੋਚ ਰਹਾ ਕਿ ਆਪਣੇ ਆਪ ਠੀਕ ਨਹੀਂ ਲੱਗਦਾ ਮੈਨੂੰ ਇੰਨਾ। ਹਾਂ। ਮੈਂ ਤਾਂ ਆਪਣਾ ਆਪ ਕੋ ਫਿਰ ਕੁਛ ਨਾ ਹੱਥ ਪੈਰ ਚਲਾਵਾਂ। ਹਾਂ। ਹੁਣ ਕਿਸੇ ਕੇ ਘਰ ਬਾਰ ਬਾਰ ਇੰਨਾ ਫਿਰ ਨਹੀਂ ਚੰਗਾ ਲੱਗਦਾ। ਤਾਂ ਪਤਾ ਮਹਿੰਗਾਈ ਕਿੰਨਾ ਹੈਗਾ, ਜੇ ਕੰਮ ਨਾ ਕਰਾਂਗੇ, ਸਬਜ਼ੀ ਸਾਗ ਕਿੰਨਾ ਮਹਿੰਗਾ ਹੈਗਾ, ਸੌਦਾ ਕਿੰਨਾ ਮਹਿੰਗਾ ਹੈਗਾ। ਹਾਂ, ਕੰਮ ਨਹੀਂ ਕਰਾਂਗੇ ਤੇ ਕਿੰਨਾ ਅਗਲੀ ਖਵਾਵਾਗਾ? ਹਾਂ। ਹੁਣ ਮੈਂ 15 ਦਿਨ ਸੇ ਉੱਪਰ ਹੋ ਗਈ ਹੈਗਾ, ਮੈਨੂੰ ਮਹੀਨਾ ਲੱਗਣ ਚੱਲਿਆ ਹੈਗਾ।
ਅੱਛਾ, ਸੱਟ ਵੱਜੀ ਨੂੰ?
ਹਾਂ।
ਠੀਕ ਹੈ। ਨਹੀਂ, ਉਂਝ ਵੈਸੇ ਹੁਣ ਉਂਝ ਤੇ ਠੀਕ ਜੇ, ਜ਼ਿਆਦਾ ਦਰਦ ਤੇ ਨਹੀਂ ਕਿਤੇ ਹੁੰਦਾ ਵੀ ਕੰਮ ਕਰ ਲੈਂਦੇ ਹੋ?
ਹਾਂ, ਮਾੜੇ ਮਾੜੇ ਤੁਰ ਲੈਂਦੇ ਹੈਗਾ ਤੇ ਮਾੜੇ ਮਾੜੇ ਕਰ ਲੈਂਦੇ ਹੋ। ਫਿਰ ਕਰਨੇ ਪੜੂਗਾ, ਜੇ ਨਹੀਂ ਕਰਾਂਗੇ ਤਾਂ ਖਾਂਗੇ ਕਿੱਥੇ?
ਹਾਂ, ਇਹਨੂੰ ਧਰ ਦਿਓ ਪਰਾਂ, ਮਾਂਜੇ ਨਾਲ ਆਪਾਂ ਗੱਲਬਾਤ ਕਰਦੇ ਆਂ ਕੁਝ।
ਚਲੋ ਠੀਕ ਹੈ, करते हैं ਗੱਲਬਾਤ।
ਹਾਂ, ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਸੀ ਵੀ ਜਿਵੇਂ ਆਪਾਂ ਤੁਹਾਡੀ ਵੀਡੀਓ ਬਣਾ ਕੇ ਪਾਈ, ਤੇ ਜੋ ਆਪਣੇ ਭੈਣ ਭਰਾ ਬਾਹਰ ਵਿਦੇਸ਼ਾਂ 'ਚ ਰਹਿੰਦੇ ਨੇ, ਵੀ ਲੰਮੇ ਸਮੇਂ ਤੋਂ ਉਹਨਾਂ ਨੇ ਆਪਣੇ ਘਰ ਛੱਡੇ ਹੋਏ ਨੇ, ਇੱਕ ਕਮਾਈ ਕਰਨ ਲਈ, ਇੱਕ ਬਾਹਰਲੇ ਦੇਸ਼ਾਂ 'ਚ ਜਾ ਕੇ ਮਿਹਨਤ ਕਰਨ ਲਈ, ਤੇ ਉਹਨਾਂ ਨੇ ਤੁਹਾਡੀ ਵੀਡੀਓ ਵੇਖੀ ਤੇ ਉਹਨਾਂ ਨੇ ਮਤਲਬ ਤੁਹਾਨੂੰ ਵੀ ਸ਼ਾਬਾਸ਼ ਦਿੱਤੀ ਵੀ ਬਹੁਤ ਵਧੀਆ, ਮਤਲਬ ਜਿਹੜੀ ਸੋਨੀ ਆ ਉਹ ਮਿਹਨਤ ਕਰ ਰਹੀ ਹੈ, ਆਪਣੇ ਹੱਥੀਂ ਮਿਹਨਤ ਕਰਕੇ ਖਾ ਰਹੀ ਹੈ ਤੇ ਹਰ ਇੱਕ ਨੂੰ ਇਹੀ ਸਿੱਖਿਆ ਦੇ ਰਹੀ ਹੈ ਵੀ ਭਾਈ ਮਿਹਨਤ ਦੀ ਖਾਓ, ਵੀ ਹੱਕ ਹਲਾਲ ਦੀ ਖਾਓ, ਚੋਰੀ ਚਕਾਰੀ ਕਰਕੇ ਨਾ ਖਾਓ। ਤੇ ਉਹਨਾਂ ਲੋਕਾਂ ਦਾ ਤੁਸੀਂ ਧੰਨਵਾਦ ਕਰਨਾ ਚਾਹੋਗੇ?
उन लोगों ਨੂੰ मेरे तरफ से बहुत बहुत ਧੰਨਵਾਦ ਹੈਗਾ ਭਾਜੀ, ਠੀਕ ਹੈ। ਜੇ ਕੰਮ ਨਹੀਂ ਕਰਾਂਗੇ ਤਾਂ ਖਾਵਾਂਗੇ ਕਿੱਥੇ?
काम तो करके खाने ਪੜੂਗਾ। ਹਾਂ। ਹੁਣ ਕੀ ਕਰੀਏ ਭਾਜੀ, ਇੰਨਾ ਮਹਿੰਗੀ ਹੋ ਗਿਆ ਹੈਗਾ ਸੌਦਾ ਪੱਤਰ, आपके सामने हर चीज़ तो महंगी मिल रहा हैगा। सब्जी की देखो ਕਿੰਨਾ, ਆਲੂ ਹੁਣ 50 ਰੁਪਏ, 30 ਰੁਪਏ, 40 ਰੁਪਏ ਕਿਲੋ ਮਿਲ ਰਹਾ ਹੈਗਾ। ਹਾਂ। ਟਮਾਟਰ ਹੁਣ ਦੇਖੋ 80 ਰੁਪਏ, 100 ਰੁਪਏ ਕਿਲੋ ਮਿਲ ਰਹਾ ਹੈਗਾ। ਇੰਨਾ ਮਹਿੰਗਾ ਮਹਿੰਗਾ ਚੀਜ਼ ਖਾਊਂਗੀ? ਹੁਣ ਕਮਰੇ ਕਿਰਾਇਆ ਦੇਣੇ ਪੈਂਦੇ ਹੈਗਾ, 2000, 2500 ਰੁਪਇਆ ਕਿਰਾਇਆ ਭਰਤੀ ਹੈਗੀ। ਹਾਂ। 1000, 1200 ਰੁਪਇਆ ਬਿੱਲ ਵੀ ਆ ਜਾਂਦੇ ਹੈਗਾ। तो फिर ਕੱਲਾ ਘਰ ਵਾਲਾ ਉਹ ਲੇਬਰ ਕੇ ਕੰਮ ਕਰਤੀ ਹੈਗਾ बेचारा, ਉਹਨੇ ਕਿੰਨਾ ਕੇ ਕਰ ਲਊਗਾ? ਮੈਂ ਵੀ ਥੋੜੀ ਬਹੁਤ ਸਾਥ ਦੇ ਦਾਂਗੇ तो ਉਹਨੂੰ ਵੀ ਥੋੜਾ 2-4 ਦਿਨ कभी ਲੱਗ ਜਾਂਦੇ ਦਿਹਾੜੀ, कभी ਨਾ ਵੀ ਲੱਗਦੇ ਹੈਗਾ ਜੀ।
ਠੀਕ ਹੈ।
ਫਿਰ ਭੁੱਖਾ ਮਰਾਂਗੇ, ਫਿਰ ਕੀ ਫਾਇਦਾ ਹੋਗਾ? ਹਾਂ। ਨਾ, ਤੇ ਮੈਂ ਚਲੋ ਥੋੜੀ ਬਹੁਤ ਆਪਣਾ ਵੀ ਹੱਥ ਪੈਰ ਚਲਾਵਾਂਗੇ, 100-200 ਰੁਪਇਆ ਕੋਈ ਦਊਗਾ ਤਾਂ ਸਹੀ।
ਨਹੀਂ, ਜਿਵੇਂ ਹੁਣ ਤੁਹਾਡੇ ਸੱਟਾਂ ਵੱਜੀਆਂ ਹੋਈਆਂ ਨੇ, ਜਿਵੇਂ ਲਾ ਲਓ ਵੀ ਕੁਝ ਲੋਕ ਇਹੋ ਜਿਹੇ ਹੁੰਦੇ ਨੇ, ਜਿਵੇਂ ਹੁਣ ਭੈਣ ਨੇ ਤੇ ਭਾਜੀ ਨੇ ਤੁਹਾਨੂੰ ਕਿਹਾ ਵੀ ਕੋਈ ਗੱਲ ਨਹੀਂ, ਵੀ 4 ਦਿਨ ਆਰਾਮ ਕਰ ਲਓ, ਵੀ ਕੋਈ ਗੱਲ ਨਹੀਂ, ਅੱਗੇ ਕੰਮ ਹੀ ਕਰਨਾ ਹੈ। ਜਿਵੇਂ ਕੋਈ ਹੋਰ ਤੁਹਾਡੀ ਜਗ੍ਹਾ ਤੇ ਹੁੰਦਾ ਤੇ ਉਹ ਅਗਲਾ ਇਹ ਗੱਲ ਸੋਚਦਾ ਵੀ ਚੱਲ ਕੋਈ ਗੱਲ ਨਹੀਂ, ਵੀ ਮੈਨੂੰ ਤਾਂ ਕਹਿ ਰਹੇ ਨੇ, ਮੈਂ 4 ਦਿਨ ਵਧੀਆ ਆਰਾਮ ਕਰ ਲੈਂਦੀ ਆ, ਵੀ ਮੈਨੂੰ ਤਾਂ ਪੈਸੇ ਮਿਲ ਹੀ ਜਾਣੇ ਨੇ। ਪਰ ਤੁਸੀਂ ਇਹ ਗੱਲ ਨੂੰ ਨਹੀਂ ਸੋਚਿਆ, ਅਜੇ ਪੂਰੀ ਤਰ੍ਹਾਂ ਠੀਕ ਵੀ ਨਹੀਂ ਹੋਏ, ਫੇਰ ਕੰਮ ਕਰਨ ਲੱਗ ਗਏ।
ਦੇਖੋ ਵੀਰ ਜੀ, ਆਪਾਂ ਇਹ ਗੱਲ ਕਿੱਦਾਂ ਸੋਚਾਂਗੇ? ਪਤਾ ਕੀ ਗੱਲ ਹੈਗਾ, ਉਹਨੇ ਵੀ ਵਿਚਾਰੀ ਹੁਣ ਮਹੀਨਾ ਲੱਗਣ ਵਾਲਾ, ਕਿੰਨਾ ਕੁ ਮੈਨੂੰ ਕਰੂਗਾ? ਉਹਨੂੰ ਤਾਂ ਜਿੰਨਾ ਵੀ ਹੁੰਦਾ ਵਿਚਾਰੀ, ਫਿਰ ਵੀ ਮੇਰੇ ਤਰਫ ਸੇ ਮੇਰੇ ਸੱਕੀ ਬਣ ਕੇ ਇੰਨਾ ਕਰੀ ਜਾਂਦੇ ਹੈਗਾ ਕਿ ਇਲਾਜ ਵੀ ਕਰਾਉਂਦੇ ਹੈਗਾ, ਮੇਰਾ ਦੇਖਭਾਲ ਵੀ ਕਰਦੀ ਹੈਗੀ, ਰੋਟੀ ਪਾਣੀ ਚਾਹ ਜੋ ਵੀ ਹੁੰਦੇ, ਦੁੱਧ ਦਹੀਂ ਸਾਰੇ ਮੇਰੇ ਕੋਲ ਖੜਦੀ ਹੈਗੀ। ਹਾਂ। ਤਾਂ ਮੈਨੂੰ ਆਪਣਾ ਮੂੰਹ 'ਚ ਸ਼ਰਮ ਵੀ ਕਰਨੇ ਪੜੂਗਾ ਥੋੜਾ, ਅੱਖ 'ਚ ਮੈਂ ਵੀ ਆਪਣਾ ਸ਼ਰਮ ਕਰਾਂ ਕਿ ਮੈਂ ਅਗਲੇ ਕੇ ਘਰ ਕਿੰਨੇ ਦਿਨ ਖਾਵਾਂ ਬੈਠ ਕੇ। ਹਾਂ। ਮੈਂ ਆਪਣਾ ਹੱਥ ਪੈਰ तो चला सकती थोड़ी बहुत, ਮੈਂ ਮਰ ਤੇ ਨਹੀਂ ਗਈ ਹੈਗਾ, ਹਜੇ ਜਿੰਦੀ ਹੈਗੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਹਾਂ।
ਜ਼ਿਆਦਾ ਨਹੀਂ ਤੁਰ ਸਕਤੀ ਹੈਗੀ ਤਾਂ ਕੋਈ ਗੱਲ ਨਹੀਂ, ਹੌਲੀ ਹੌਲੀ ਤੁਰ ਕੇ ਤੇ ਮੈਂ ਚਲੋ ਨਹੀਂ ਭਾਰ ਵਾਲਾ ਕੰਮ ਕਰੂੰਗੀ, ਹੌਲੀ ਹੌਲੀ ਕਰਾਂਗੇ ਛੋਟੇ ਮੋਟੇ, ਜਿੱਦਾਂ ਝਾੜੂ ਲਾ ਲਈ। ਹਾਂ। ਹਾਂ, ਛੋਟੇ ਮੋਟੇ ਕੰਮ ਕਰ ਲਈ, ਵਾਈਪਰ ਨਾਲ ਆਪਾਂ ਪੋਚਾ ਪੂਚਾ ਲਾ ਲਾਂਗੇ, ਝਾੜੂ ਝੂੜੂ ਲਾ ਦਾਂਗੇ ਖੜੀ ਖੜੀ ਹੋ ਕੇ। ਹਾਂ। ਤੇ ਅਗਲੇ ਨੂੰ ਤਰਸ ਆਊਗਾ ਤਾਂ ਉਹਨੂੰ ਵੀ ਕਹੂਗਾ, ਚੱਲ ਅਗਲੇ ਕੰਮ ਵਾਲੀ ਨਹੀਂ ਹੈਗੀ ਕਰਨੇ ਕੇ ਜੋਗੀ, ਫਿਰ ਵੀ ਕਰ ਰਹੀ। ਤਾਂ ਉਹਨੂੰ ਵੀ ਤਾਂ ਅੱਖ 'ਚ ਪਾਣੀ ਆਊਗਾ ਕਿ ਚੱਲ ਇਹ ਕੁਛ ਨਾ ਕੁਛ ਮਦਦ ਕਰੂਗਾ, ਮੈਨੂੰ ਹੈਲਪ ਕਰੂਗਾ।
ਬਿਲਕੁਲ, ਬਿਲਕੁਲ।
ਪਰ ਮੈਂ ਤਾਂ ਇੰਨਾ ਤੁਰਨੇ ਫਿਰਨੇ ਜੋਗੀ ਤਾਂ ਨਹੀਂ ਹੈਗਾ ਵੀਰ ਜੀ ਹਜੇ, ਨਾ ਕੋਈ ਦਵਾਈ ਲੈਤੀ ਹੈਗਾ, ਨਾ ਕੁਛ ਵੀ, ਐਕਸਰਾ ਉਕਸਰਾ ਕਰਾਈ ਨਹੀਂ ਹੈਗੀ, ਤਾਂ ਦਵਾਈ ਦੀਦੀ ਦਵਾਈ ਜਾਂਦੇ ਹੈਗਾ। ਹਾਂ। ਦੀਦੀ ਨੇ ਦਵਾਈ ਹੈਗਾ, ਦਵਾਈ ਸਾਰੇ ਕੁਛ ਕਰਾਈ ਹੈਗਾ। तो ਮੈਂ ਹਜੇ ਮਾੜਾ ਮੋਟਾ ਠੀਕ ਹੋ ਗਈ ਹੈਗਾ ਇੱਦਾਂ। ਹਾਂ। ਤੇ ਜ਼ਿਆਦਾ ਤਾਂ ਨਹੀਂ, ਥੋੜੀ ਬਹੁਤ ਹੋਇਆ ਹੈਗਾ, ਤੇ ਮੈਂ ਫਿਰ ਆਪਣਾ ਥੋੜੀ ਬਹੁਤ ਮੈਂ ਵੀ ਤਾਂ ਆਪਣਾ ਕੰਮ ਕਰਕੇ ਖਾ ਸਕਤੀ ਹੈਗਾ।
ਹਾਂ, ਤੇ ਜਿਵੇਂ ਤੁਸੀਂ ਮਤਲਬ ਹੁਣ ਇੱਕ ਸਾਨੂੰ ਹੋਰ ਸਵਾਲ ਦਾ ਜਵਾਬ ਦਿਓ ਵੀ ਜਿਵੇਂ ਹੁਣ ਸਾਡੇ ਇੱਥੇ ਪੰਜਾਬ ਦੇ ਵਿੱਚ ਨੇ ਵੀ ਜ਼ਿਆਦਾਤਰ ਜਿਹੜੇ ਲੋਕ ਨੇ, ਉਹਨਾਂ ਦੀ ਸੋਚ ਇਹੀ ਹੈ ਵੀ ਕੰਮ ਕਰਨਾ ਨਾ ਪਵੇ, ਵੀ ਵਧੀਆ ਐਸ਼ ਵਾਲੀ ਜ਼ਿੰਦਗੀ ਮਿਲ ਜੇ ਤੇ ਮਤਲਬ ਵੀ ਬਿਨਾਂ ਕੰਮ ਕੀਤੇ ਤੋਂ ਅਸੀਂ ਪੈਸਾ ਕਮਾ ਲਈਏ ਜਾਂ ਕਿਤੋਂ ਬਣ ਜੇ, ਤੇ ਉਹਨਾਂ ਲੋਕਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੀਰ ਜੀ ਦੇਖੋ, ਬਗੈਰ ਕਮਾਈ ਕੇ ਤਾਂ ਪੈਸਾ ਕਿੱਥੇ ਵੀ ਨਹੀਂ ਮਿਲੇਗਾ, ਚਾਹੇ ਜਿੱਥੇ ਮਰਜ਼ੀ ਜਾਓ। ਹਾਂ।
जब तक हाथ नहीं पैर नहीं चलाओगे ਵੀਰ ਜੀ, तब तक ਕਿਧਰੇ ਵੀ ਪੈਸਾ ਨਹੀਂ ਮਿਲੇਗਾ, ਨਾ ਰੋਟੀ ਸੁੱਖ ਕੇ ਮਿਲੂਗਾ।
ਹਾਂ।
ਕੱਲ ਕੇ ਜ਼ਮਾਨਾ 'ਚ ਵੀਰ ਜੀ ਕਿੰਨਾ ਸੌਦਾ ਮਹਿੰਗੀ ਹੋ ਗਈ ਹੈਗਾ, ਚਾਵਲ ਆਟਾ ਦੇਖੋ ਕਿੰਨਾ ਮਹਿੰਗੀ ਪੜ ਗਈ, तेल सरसों के कितना महंगी मिल रहा है।
ਹਾਂ।
हैं, पेट्रोल भी महंगा हो गया, हर चीज भी महंगा हो गया।
ਹਾਂ।
सब्जी साग इतना महंगी हो गई, बरसात के टाइम अलग ਪੈ ਰਹੀ। ਮੈਂ ਤੇ ਚਲੋ ਇੱਕ ਗਰੀਬ ਨਹੀਂ ਹੈਗੀ ਕਿ ਮੈਂ ਕਿਰਾਏ ਭਾੜੇ 'ਚ ਬੈਠੀ ਹੈਗਾ। ਸਾਡੇ ਕੋਲ ਕਿਹੜਾ ਥਾਂ ਥੂ ਹੈਗਾ ਜੇ ਆਪਾਂ ਬੈਠ ਕੇ 4 ਦਿਨ ਖਾ ਲਾਂਗੇ, ਚਲੋ ਕਿਸੇ ਨੇ ਖੁਆ ਦਿੱਤਾ ਖਾ ਲਾਂਗੇ। ਫਿਰ ਆਪਣਾ ਤਾਂ ਅਗਲਾ ਬਹੁਤ ਕਰੂਗਾ, ਮੈਨੂੰ ਖੁਆ ਦਊਗਾ, ਇਲਾਜ ਕਰਾ ਦਊਗਾ, ਪਰ ਮੇਰੇ ਕਿਰਾਇਆ ਭਾੜਾ ਤੇ ਅਗਲੀ ਭਰ ਨਹੀਂ ਸਕਦੀ ਹੈਗੀ ਨਾ।
ਹਾਂ।
ਮੈਨੂੰ ਤਾਂ ਆਪਣਾ ਆਪ ਖੁਦ ਸ਼ਰਮ ਕਰਨਗੇ ਨਾ ਕਿ ਉਹਨੂੰ ਮੈਂ ਕਿੱਦਾਂ ਕਹਾਂਗੇ, ਉਹਦਾ ਕਹਾਂਗੇ ਤਾਂ ਉਹਨੇ ਭਰ ਵੀ ਦਊਗਾ ਮੇਰੇ ਕਿਰਾਏ ਭਾੜਾ।
ਹਾਂ, ਸਹੀ ਗੱਲ ਹੈ। ਠੀਕ ਹੈ।
ਪਰ ਜੀ ਉਹਨੂੰ ਮੈਨੂੰ ਆਪਣਾ ਸ਼ਰਮ ਕਰਨੇ ਪਊਗਾ ਕਿ ਮੈਂ ਹੱਥ ਪੈਰ ਰੱਬ ਨੇ ਬਹੁਤ ਵਧੀਆ ਦਿੱਤਾ ਹੈ ਕਿ ਮੈਂ ਕਮਾਈ ਕਰਕੇ ਕੁਛ ਨਾ ਕੁਛ ਕਰ, ਭਾਰਾ ਵਾਲਾ ਕੰਮ ਨਹੀਂ ਕਰਾਂਗੇ, ਹਲਕਾ ਫਲਕਾ ਤਾਂ ਕਰ ਸਕਤੀ ਹੈਗਾ।
ਸਹੀ ਗੱਲ ਹੈ।
ਹੈ ਨਾ?
ਹਾਂ ਤੇ
ਹਲਕਾ ਹਲਕਾ ਕੰਮ ਕਰ ਲਾਂਗੇ ਤੇ ਅਗਲਾ ਮੈਨੂੰ 100-200 ਰੁਪਇਆ ਖੁਸ਼ ਹੋ ਕੇ ਦਊਗਾ।
ਹਾਂ।
ਇੰਨਾ ਕੁ ਵੀ ਤਾਂ ਕਰ ਸਕਤੀ ਮੈਂ।
ਹਾਂ, ਜਿਵੇਂ ਨਾ ਹੁਣ ਵਿੱਚ ਕੁਝ ਲੋਕਾਂ ਨੇ ਕਮੈਂਟ ਕੀਤੇ ਸਨ ਵੀ ਜਿਵੇਂ ਹਰ ਇੱਕ ਇਨਸਾਨ ਦੀ ਸੋਚ ਵੀ ਸੋਨੀ ਵਰਗੀ ਹੋ ਜੇ ਤਾਂ ਹਰ ਇੱਕ ਮਿਹਨਤ ਕਰਨ ਨੂੰ ਸੋਚੂਗਾ, ਵੀ ਕੋਈ ਵੀ ਬਾਹਰ ਜਾਣ ਬਾਰੇ ਨਾ ਸੋਚੇਗਾ, ਕਿਉਂਕਿ ਸਾਡੇ ਇੱਧਰ ਕੁਝ ਲੋਕ ਇਹੋ ਜਿਹੇ ਨੇ, ਚੱਲ ਜਿਵੇਂ ਤੁਹਾਡੇ ਕੋਲ ਤਾਂ ਹੁਣ ਜ਼ਮੀਨ ਜਾਇਦਾਦ ਵੀ ਕੋਈ ਨਹੀਂ ਕੋਈ, ਵੀ ਕੁਝ ਲੋਕ ਇਹੋ ਜਿਹੇ ਨੇ ਜਿਨ੍ਹਾਂ ਕੋਲ 20-20 25-25 ਕਿੱਲੇ ਹੋਣ ਦੇ ਬਾਵਜੂਦ ਵੀ ਉਹ ਆਪਣੇ ਘਰ-ਬਾਰ ਜਾਇਦਾਦ ਛੱਡ ਕੇ ਬਾਹਰ ਜਾ ਰਹੇ ਨੇ ਤੇ ਉਹ ਇਹ ਸੋਚਦੇ ਨੇ ਕਿ ਬਾਹਰ ਜਾ ਕੇ ਜ਼ਿਆਦਾ ਸੁੱਖ ਦੀ ਰੋਟੀ ਮਿਲੇਗੀ ਤੇ ਸਾਡਾ ਨਾਂ ਹੋਊਗਾ ਵੀ ਅਸੀਂ ਵਿਦੇਸ਼ ਵਿੱਚ ਰਹਿੰਦੇ ਹਾਂ। ਕੋਈ ਸੋਚਦਾ ਕਿ ਮੈਂ ਅਮਰੀਕਾ ਵਿੱਚ ਰਹਿੰਦਾ, ਕੋਈ ਕੈਨੇਡਾ, ਕੋਈ ਇੰਗਲੈਂਡ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਸਾਰਿਆਂ ਨੂੰ ਇਹ ਕਹੂੰਗਾ ਕਿ ਜੇ ਆਪਣਾ ਆਪਣਾ ਸੋਚ ਵਧੀਆ ਬਣਾਓ। ਮੈਂ ਸਹੀ ਗੱਲ ਸਮਝਾ ਰਹੇ, ਕਿਸੇ ਨੂੰ ਗਲਤ ਗੱਲ ਨਹੀਂ ਸਮਝਾ ਰਹੇ, ਠੀਕ ਹੈ? ਜੇ ਨਹੀਂ ਸਮਝੋਗੇ ਤਾਂ ਆਪਾਂ ਕੀ ਕਹਿ ਸਕਦੇ ਕਿਸੇ ਨੂੰ?
ਹਾਂ।
ਮੈਂ ਤਾਂ ਸਭ ਨੂੰ ਇਹ ਕਹੂੰਗਾ, ਚਾਹੇ ਜਿੱਥੇ ਮਰਜ਼ੀ ਜਾਓ, ਕਮਾਈ ਤਾਂ ਕਰਨੇ ਪੜੂਗਾ।
ਕਮਾਈ ਤੇ ਕਰਨੀ ਪਏਗੀ।
ਕਿਉਂ ਸੌਦਾ ਹਰ ਜਗ੍ਹਾ ਮਹਿੰਗੀ ਹੈਗਾ, ਇਹ ਕੋਈ ਥੋੜੀ ਹੈਗਾ ਕਿ ਪੰਜਾਬੀ ਟੱਚ ਮਹਿੰਗਾ ਹੈਗਾ।
ਹਾਂ।
ਇਹ ਪੂਰਾ ਭਾਰਤ ਚ ਮਹਿੰਗਾ ਹੈਗਾ।
ਹਾਂ।
ਤਾਂ ਪੂਰਾ ਭਾਰਤ ਚ ਜਿੱਥੇ ਵੀ ਹੋ, ਮੈਂ ਸਭ ਨੂੰ ਭਾਈ ਬਹਿਨ ਨੂੰ ਇਹ ਮਿੰਨਤੀ ਕਰ ਕਰ ਕਰੂੰਗੀ ਕਿ ਜੇ ਆਪਣਾ ਆਪਣਾ ਕੰਮ ਕਰੋ, ਠੀਕ ਹੈ, ਆਪਣਾ ਔਰ ਵਧੀਆ ਰੋਟੀ ਖਾਓ, ਇੱਕ ਗਲਤ ਰਸਤਾ ਨਾ ਜਾਓ, ਨਾ ਇੱਕ ਚੋਰੀ ਕਰੋ, ਨਾ ਕਿਸੇ ਕੇ, ਚਾਹੇ ਜਨਾਨੀ ਹੋ, ਚਾਹੇ ਬੰਦਾ ਹੋ, ਚਾਹੇ ਬੱਚਾ ਹੋ, ਸਭ ਨੂੰ ਇਹ ਸਿੱਖਿਆ ਪਾਓ ਕਿ ਗਲਤ ਕੰਮ ਨਾ ਕਰੋ, ਆਪਣਾ ਅੱਛੀ ਤਰ੍ਹਾਂ ਸੇ ਰੋਟੀ ਕਮਾਓ, ਹੱਥ ਪੈਰ ਚਲਾ ਕੇ ਖਾਓ।
ਹੂੰ। ਹਾਂ। ਹਾਂ।
ਜੇ ਮਜਬੂਰੀ ਹੈਗਾ ਤੇ ਇੱਕ ਦੂਸਰੇ ਨੂੰ ਦੱਸੋ ਕਿ ਮੈਨੂੰ ਇਹ ਮਜਬੂਰੀ ਹੈਗਾ, ਮੈਨੂੰ ਸਹਾਰਾ ਕਰੋ, ਜ਼ਰੂਰ ਕੋਈ ਸਹਾਰਾ ਕਰੂਗਾ।
ਹਾਂ, ਸਹੀ ਗੱਲ।
ਜਿੱਦਾਂ ਹੁਣ ਮੈਨੂੰ ਦੀਦੀ ਪਿੰਦਰ ਦੇ ਮੈਨੂੰ ਹੁਣ ਸਹਾਰਾ ਕਰ ਰਹੀ।
ਹਾਂ।
ਮੈਂ ਕੰਮ ਕਰ ਰਹੀ ਸੀ, ਹੁਣ ਮੈਂ ਡਿੱਗ ਪਿਆ ਪੌੜੀ ਚੋਂ। ਹੁਣ ਮੈਂ ਅੱਜ 15-20 ਦਿਨ ਮਹੀਨਾ ਲੱਗਣੇ ਵਾਲਾ, ਮੈਂ ਉੱਠ ਨਹੀਂ ਪੈਂਦੀ ਹੈਗੀ, ਨਾ ਕੋਈ ਕੁਝ ਖਾਂਦੀ ਨਾ ਪੀਂਦੀ ਹੈਗੀ।
ਹੂੰ। ਹਾਂ।
ਤੇ ਫਿਰ ਵੀ ਅਗਲਾ ਤਾਂ ਮੈਨੂੰ ਸਹਾਰਾ ਤੇ ਕਰ ਰਹੀ, ਅਗਲਾ ਕੰਮ ਦੇਖ ਕੇ ਖੁਸ਼ ਹੋ ਕੇ ਮੈਨੂੰ ਸਹਾਰਾ ਕਰ ਰਹੀ।
ਹਾਂ, ਸਹੀ ਗੱਲ ਹੈ।
ਹਾਂ, ਜਿੰਨੇ ਮੈਂ ਕੰਮ ਨਹੀਂ ਕਰਨਾ ਸੀ, ਅਗਲੇ ਕੇ ਚੋਰੀ ਕਰਨਾ ਸੀ ਤੇ ਮੈਂ ਪਤਾ ਕਿੰਨਾ ਜੁੱਤੀਆਂ ਖਾਣੀ ਸੀ ਫਿਰ, ਤੇ ਮੇਰੇ ਵਰਗੇ ਬੁਰਾ ਆਦਮੀ ਕੋਈ ਵੀ ਨਹੀਂ ਸੀ ਪੰਜਾਬ 'ਚ।
ਹੂੰ।